ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਬੀ ਤੇਈ, ਤੇ ਅਸੀਂ ਆਏ ਜੀ ਅੱਜ ਫਤਿਹਗੜ੍ਹ ਸਾਹਿਬ ਸ਼੍ਰੀ ਜੋਤੀ ਸਰੂਪ ਸਾਹਿਬ ਦਾ ਦਰਸ਼ਨ ਕਰਨ। ਇਹ ਜਾਮ ਜਿਹੜਾ ਲੱਗਿਆ ਹੋਇਆ ਨਗਰ ਕੀਰਤਨ ਕਰਕੇ ਜੋ ਜਾਮ ਲੱਗਿਆ ਹੋਇਆ, ਉਹ ਸਾਹਮਣੇ ਨਗਰ ਕੀਰਤਨ ਜਾ ਰਿਹਾ। ਤੇ ਇਹ ਸਾਡੇ ਜੋਤੀ ਸਰੂਪ ਸਾਹਿਬ ਦੇ ਬਿਲਕੁਲ ਨੇੜੇ ਪਹੁੰਚ ਗਏ ਅਸੀਂ ਤੇ ਫਨ ਕਰਨ ਆਉਂਦੀ ਆ। ਆ ਦੇਖੋ ਜੀ, ਉਹ ਸਾਹਮਣੇ ਜੋਤੀ ਸਰੂਪ ਸਾਹਿਬ ਜੀ, ਕਰੋ ਦਰਸ਼ਨ ਤੁਸੀਂ ਵੀ। ਅੱਜ ਕਈ ਦਿਨਾਂ ਬਾਅਦ ਟਾਈਮ ਲੱਗਿਆ ਜੀ, ਕਈ ਦਿਨਾਂ ਬਾਅਦ ਲੱਗਿਆ ਬਲੌਗ ਬਣਾਉਣ ਮੈਂ। ਸ਼ਹੀਦਾਂ ਦੀ ਧਰਤੀ, ਪੂਰੇ ਵਰਲਡ 'ਚ ਸਭ ਤੋਂ ਜਿਹੜੀ ਮਹਿੰਗੀ ਧਰਤੀ ਵਿਕੀ ਆ, ਅੱਜ ਤੱਕ ਦਾ ਰਿਕਾਰਡ ਹੈ ਉਹ ਉਹ ਇਹ ਧਰਤੀ ਹੈ। ਅੱਜ ਤੱਕ ਇਹ ਰਿਕਾਰਡ ਕੋਈ ਨਾ ਕਿਸੇ ਤੋਂ ਟੁੱਟਣਾ, ਨਾ ਕੋਈ ਤੋੜ ਸਕਦਾ। ਤੁਹਾਨੂੰ ਕਰਾਉਣੇ ਆ ਜੀ ਦਰਸ਼ਨ। ਲਓ ਜੀ, ਅਸੀਂ ਪਹੁੰਚ ਗਏ ਹਾਂ। ਸੰਗਤਾਂ ਆਈਆਂ ਹੋਈਆਂ ਨੇ ਬਹੁਤ, ਤੇ ਗੱਡੀ ਲਾਉਣ ਨੂੰ ਵੀ ਜਗ੍ਹਾ ਹੈ ਨਹੀਂ ਉਰੇ। ਆਪਾਂ ਲਾਉਨੇ ਆ ਗੱਡੀ ਅੰਦਰ ਕਿਤੇ ਲਾ ਦਿੰਦੇ ਆ ਹਨਾ, ਇਹ ਇੱਧਰ ਲਾ ਦਿੰਦੇ ਆ ਗੱਡੀ ਆਪਾਂ। ਹਾਂ, ਇੱਧਰ ਪਾਰਕਿੰਗ ਠੀਕ ਹੈ, ਇੱਧਰ ਹੀ ਲਾ ਦਿੰਦੇ ਆ। ਲਓ ਜੀ,
ਅੰਗਰੇਜ਼ ਸਿੰਘਾਂ ਦੇ ਕੋਲ ਨਾ ਕੋਈ ਹਾਥੀ ਸਨ, ਵਜ਼ੀਰ ਖਾਨ ਦੇ ਨਾਲ ਇੱਕ ਮੁਕਾਬਲਾ ਸੀ। ਇਹ ਬਹੁਤ
ਉਹ ਸਾਹਮਣੇ ਜਲ ਦੀ ਸੇਵਾ ਇੱਥੇ ਹੁਣ ਗਰਮੀ ਗਰਮੀ ਜਲ ਦੀ, ਇਹ ਜਿਹੜੀ ਜਲ ਦੀ ਸੇਵਾ ਚੱਲ ਰਹੀ ਆ ਇੱਥੇ ਐਵੇਂ ਹੀ ਚੱਲਦੀ ਰਹਿਣੀ ਆ ਹੁਣ ਪੂਰੀ ਗਰਮੀ ਗਰਮੀ।
ਵਜ਼ੀਰ ਖਾਨ ਦੀ ਫੌਜ ਦੇ ਕੋਲ ਹਾਥੀ ਸਨ, ਘੋੜੇ ਸਨ, ਵੱਡਾ ਤੋਪਖਾਨਾ ਸੀ। ਇਧਰ ਸਿੰਘਾਂ ਦੇ ਕੋਲ ਨਾ ਤੇ ਤੋਪਾਂ ਸਨ, ਨਾ ਕੋਈ ਬਹੁਤ ਵਧੀਆ ਆਲਾ ਦਰਜੇ ਦੇ ਹਥਿਆਰ ਸਨ, ਨਾ ਕੋਈ ਹਾਥੀ ਸੀ। ਘੋੜੇ ਸਨ, ਉਹ ਵੀ ਗਿਣਤੀ ਦੇ ਸਨ। ਪਰ ਇਹਦੇ ਬਾਵਜੂਦ ਬਾਬਾ ਬੰਦਾ ਸਿੰਘ ਬਹਾਦਰ ਨੇ ਭਾਈ ਬਾਜ ਸਿੰਘ, ਭਾਈ ਫਤਿਹ ਸਿੰਘ ਤੇ ਭਾਈ ਕਰਮ ਸਿੰਘ ਦੀ ਅਗਵਾਈ ਦੇ ਵਿੱਚ ਸਿੱਖਾਂ ਦੇ ਦਲ ਨੂੰ, ਸਿੰਘਾਂ ਦੇ ਦਲ ਨੂੰ ਵਜ਼ੀਰ ਖਾਨ ਦੀ ਫੌਜ ਦਾ ਮੁਕਾਬਲਾ ਕਰਨ ਦੇ ਵਾਸਤੇ ਆਪ ਉੱਚੇ ਟਿੱਲੇ ਦੇ ਉੱਪਰ ਟਿਕਾਣਾ ਕੀਤਾ।
ਲਓ ਜੀ, ਹੁਣ ਕੜਾਹ ਪ੍ਰਸ਼ਾਦ ਦੀ ਦੇਗ।
ਉੱਥੋਂ ਸਾਰੀ ਜੰਗ ਦਾ ਜਾਇਜ਼ਾ ਲੈਂਦੇ ਰਹੇ।
ਕਰਾਈ ਹਰ ਰੋਜ਼ ਦੀ ਤਰ੍ਹਾਂ ਕਥਾ ਚੱਲ ਰਹੀ ਆ।
ਜਦੋਂ ਜੰਗ ਭਖ ਗਈ, ਸੁੱਚਾ ਨੰਦ ਦਾ ਭਤੀਜਾ ਆਪਣੇ ਇੱਕ ਹਜ਼ਾਰ ਸਾਥੀਆਂ ਦੇ ਨਾਲ ਜਾ ਕੇ ਵਜ਼ੀਰ ਖਾਨ ਦੀ ਫੌਜ ਦੇ ਵਿੱਚ ਸ਼ਾਮਲ ਹੋ ਗਿਆ, ਇਸ ਕਰਕੇ ਕਿ ਇਹਦੇ ਨਾਲ ਹੌਸਲੇ ਜਿਹੜੇ ਫੁੱਟ ਜਾਣ।
ਵਾਹ,
ਪਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹ ਵੇਖਿਆ, ਉਹ ਆਪ ਰਣ ਭੂਮੀ ਦੇ ਵਿੱਚ ਉਤਰ ਕੇ ਆਏ। ਅੱਗੇ ਆ ਕੇ ਉਹਨਾਂ ਨੇ ਕਮਾਨ ਸੰਭਾਲੀ। ਇੰਨੇ ਚਿਰ ਨੂੰ ਲੜਦਿਆਂ ਲੜਦਿਆਂ ਵਜ਼ੀਰ ਖਾਨ ਦਾ ਜਿਹੜਾ ਮੁਕਾਬਲਾ ਹੈ, ਉਹ ਭਾਈ ਬਾਜ ਸਿੰਘ ਦੇ ਨਾਲ ਹੁੰਦਾ ਹੈ। ਭਾਈ ਬਾਜ ਸਿੰਘ ਦੇ ਉੱਪਰ ਆਪਣੇ ਬਰਛੇ ਦਾ ਭਰਵਾਂ ਵਾਰ ਜਿਹੜਾ ਵਜ਼ੀਰ ਖਾਨ ਕਰਦਾ ਹੈ, ਪਰ ਉਹ ਜਿਹੜਾ ਵਾਰ ਹੈ ਉਹ ਭਾਈ ਬਾਜ ਸਿੰਘ ਰੋਕ ਲੈਂਦੇ ਨੇ, ਤੇ ਇਕੱਲਾ ਰੋਕਦੇ ਨਹੀਂ ਬਲਕਿ ਆਪਣੇ ਜ਼ੋਰ ਦੇ ਨਾਲ ਜਿਹੜਾ ਬਰਛਾ ਹੈ ਉਹ ਵਜ਼ੀਰ ਖਾਨ ਦੇ ਕੋਲੋਂ ਖੋਹ ਵੀ ਲੈਂਦੇ ਤੇ ਬੜੀ ਫੁਰਤੀ ਦੇ ਨਾਲ ਵਜ਼ੀਰ ਖਾਨ ਫਿਰ ਤੀਰ ਇੱਕ ਕਮਾਨ ਦੇ ਵਿੱਚੋਂ ਛੱਡਦਾ ਹੈ। ਉਹ ਤੀਰ ਭਾਈ ਬਾਜ ਸਿੰਘ ਦੀ ਬਾਂਹ ਨੂੰ ਛੂਹ ਕੇ ਚੀਰਦਾ ਹੋਇਆ ਲੰਘ ਜਾਂਦਾ ਹੈ। ਅਗਲਾ ਤੀਰ ਇਹ ਛੱਡੇ, ਇਹਦੇ ਤੋਂ ਪਹਿਲਾਂ ਹੀ ਭਾਈ ਫਤਿਹ ਸਿੰਘ ਦੇ ਵੱਲੋਂ ਬੜੀ ਫੁਰਤੀ ਦੇ ਨਾਲ ਵਜ਼ੀਰ ਖਾਨ ਦੇ ਉੱਪਰ ਵਾਰ ਕੀਤਾ ਜਾਂਦਾ ਹੈ। ਇੱਕੋ ਵਾਰ ਦੇ ਨਾਲ ਵਜ਼ੀਰ ਖਾਨ ਨੂੰ ਉਹ ਪਾਰ ਬੁਲਾ ਦਿੰਦੇ ਨੇ। ਤੇ ਜਦੋਂ ਵਜ਼ੀਰ ਖਾਨ ਸੋਧਿਆ ਜਾਂਦਾ ਹੈ, ਇਹਦੇ ਤੋਂ ਬਾਅਦ ਫਿਰ ਮੁਗਲਾਂ ਦੀ ਫੌਜ ਦੇ ਵਿੱਚ ਭਗਦੜ ਮਚ ਜਾਂਦੀ ਹੈ। ਹਾਰ ਮੰਨ ਕੇ ਆਪਣੀ ਜਾਨ ਬਚਾਉਣ ਦੇ ਵਾਸਤੇ ਭੱਜ ਜਾਂਦੇ ਨੇ। ਵਜ਼ੀਰ ਖਾਨ ਨੂੰ ਸੋਧ ਕੇ ਇਹ ਜਿਹੜਾ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਅੱਜ ਦੇ ਦਿਨ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਇਹ ਜਿਹੜੀ ਲੜਾਈ ਹੈ, ਇਹ ਜਿਹੜੀ ਜੰਗ ਹੈ, ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਜਿੱਤੀ ਜਾਂਦੀ ਹੈ। ਵਜ਼ੀਰ ਖਾਨ ਦੇ ਨਾਲ ਇਸ ਜੰਗ ਦੇ ਵਿੱਚ ਜਿਹੜਾ ਮਲੇਰਕੋਟਲੇ ਦਾ ਨਵਾਬ ਹੈ ਸ਼ੇਰ ਬਹਾਦਰ ਖਾਨ, ਉਹ ਵੀ ਮਾਰਿਆ ਜਾਂਦਾ ਹੈ।
ਆ ਜਾ, ਪਰਚੀ ਇੱਥੇ ਪਾ ਲੈਣੇ ਆ, ਕੋਈ ਨੀ।
ਹੋਰ ਇਹਨਾਂ ਦੇ ਤਕੜੇ ਤਕੜੇ ਵੱਡੀ ਜਿਹੜੀ ਜਰਨੈਲ ਉਹ ਮਾਰੇ ਜਾਂਦੇ ਨੇ। ਵਜ਼ੀਰ ਖਾਨ ਦਾ ਇੱਕ ਪੁੱਤਰ ਇਸ ਜੰਗ ਦੇ ਵਿੱਚ ਮਾਰਿਆ ਜਾਂਦਾ ਹੈ, ਦੂਜਾ ਆਪਣੀ ਜਾਨ ਬਚਾਉਣ ਦੇ ਵਾਸਤੇ ਜਦੋਂ ਇਹ ਪਤਾ ਚੱਲਦਾ ਕਿ ਵਜ਼ੀਰ ਖਾਨ ਮਾਰਿਆ ਗਿਆ, ਉਹ ਆਪਣੇ ਪਰਿਵਾਰ ਦੇ ਸਮੇਤ ਸਰਹੰਦ ਤੋਂ ਛੱਡ ਕੇ ਦਿੱਲੀ ਦੇ ਵੱਲ ਭੱਜ ਜਾਂਦਾ।
ਆ ਜਾ, ਆ ਪੜ੍ਹ ਲਾ ਹੁਕਮਨਾਮਾ।
ਜਿਹੜਾ ਦੀਵਾਨ ਸੁੱਚਾ ਨੰਦ ਹੈ, ਇਹ ਵੀ ਰਣ ਭੂਮੀ ਦੇ ਵਿੱਚ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਲੜਨ ਦੇ ਵਾਸਤੇ ਗਿਆ ਸੀ, ਪਰ ਜਦੋਂ ਇਹਦਾ ਸਾਹਮਣਾ ਭਾਈ ਤਾਰ ਸਿੰਘ ਦੇ ਨਾਲ ਹੋਇਆ ਸੀ, ਜਾਨ ਬਚਾਉਣ ਦੇ ਵਾਸਤੇ ਡਰ ਕੇ ਭੱਜ ਕੇ ਇਹ ਸਰਹੰਦ ਆ ਗਿਆ, ਪਰ ਇਹ ਸਰਹੰਦ ਛੱਡ ਕੇ ਨਹੀਂ ਜਾ ਸਕਿਆ, ਕਿਉਂਕਿ ਲਾਲਚ ਸੀ ਮਨ ਦੇ ਵਿੱਚ।
ਆ ਜਾ।
ਜਿਹੜੀ ਇੰਨੀ ਪਾਪ ਦੀ ਕਮਾਈ ਕੀਤੀ ਹੋਈ ਸੀ, ਪਾਪ ਦੀ ਕਮਾਈ ਹੋਈ ਦੌਲਤ, ਉਹਨੂੰ ਇਕੱਠੀ ਕਰਨ ਦੇ ਵਿੱਚ, ਸੰਭਾਲਣ ਦੇ ਵਿੱਚ ਹੀ ਰੁੱਝ ਗਏ। ਸੋ ਅੱਜ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਵਜ਼ੀਰ ਖਾਨ ਸੂਬਾ ਸਰਹੰਦ ਨੂੰ ਸੋਧ ਕੇ ਚੱਪੜ ਚਿੜੀ ਦੀ ਜਿਹੜੀ ਜੰਗ ਹੈ ਉਹ ਜਿੱਤੀ ਸੀ। ਇਸ ਤੋਂ ਬਾਅਦ ਤੇਰਾਂ ਮਈ ਨੂੰ ਚੱਪੜ ਚਿੜੀ ਤੋਂ ਸਰਹੰਦ ਦੇ ਵੱਲ ਚਾਲੇ ਪਾਏ। ਇੱਥੇ ਫਿਰ ਜਿਹੜੀ ਵਾਧੂ ਫੌਜ ਕਿਲ੍ਹੇ ਦੇ ਵਿੱਚ ਮੌਜੂਦ ਸੀ, ਇੱਕ ਦਿਨ ਜਿਹੜਾ ਉਹਨਾਂ ਦੇ ਨਾਲ ਜੰਗ ਹੋਈ। ਚੌਦਾਂ ਮਈ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੇਤੂ ਦੇ ਤੌਰ ਤੇ ਸਰਹੰਦ ਦੇ ਵਿੱਚ ਪ੍ਰਵੇਸ਼ ਹੋਏ ਸਨ। ਉਹ ਸਾਰਾ ਜਿਹੜਾ ਚੌਦਾਂ ਮਈ ਦਾ, ਤੇਰਾਂ ਤੇ ਚੌਦਾਂ ਮਈ ਦਾ ਜਿਹੜਾ ਇਤਿਹਾਸ ਹੈ, ਉਹ ਵਿਸਤਾਰ ਦੇ ਨਾਲ ਪਰਸੋਂ ਚੌਦਾਂ ਮਈ ਨੂੰ ਆਪਾਂ ਸਾਂਝਾ ਕਰਾਂਗੇ। ਅੱਜ ਦੇ ਦਿਨ ਚੱਪੜ ਚਿੜੀ ਦਾ ਮੈਦਾਨ ਜਿਹੜਾ ਜਿੱਤਿਆ ਸੀ, ਹਰ ਸਾਲ ਅੱਜ ਦੇ ਦਿਨ ਚੱਪੜ ਚਿੜੀ ਦੇ ਅਸਥਾਨ ਤੋਂ ਨਗਰ ਕੀਰਤਨ ਦੀ ਪ੍ਰਾਰੰਭਤਾ ਹੁੰਦੀ ਹੈ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਨਗਰ ਕੀਰਤਨ ਪਹੁੰਚਦਾ ਹੈ। ਇਹ ਤਿੰਨ ਦਿਨ ਆਪਾਂ ਸਰਹੰਦ ਫਤਿਹ ਦਿਵਸ ਦੇ ਰੂਪ ਦੇ ਵਿੱਚ ਮਨਾਉਂਦੇ ਹਾਂ ਤੇ ਕਈ ਜਿਹੜੇ ਸਮਾਗਮ ਇਹਦੇ ਸੰਬੰਧ ਦੇ ਵਿੱਚ ਕੀਤੇ ਜਾਂਦੇ ਨੇ। ਕੱਲ੍ਹ ਤੇਰਾਂ ਮਈ ਨੂੰ ਸ਼ਾਮ ਚਾਰ ਵਜੇ ਤੋਂ ਸੱਤ ਵਜੇ ਤੱਕ ਗੱਤਕੇ ਦੇ ਜਿਹੜੇ ਮੁਕਾਬਲੇ ਨੇ, ਫਤਿਹਗੜ੍ਹ ਸਾਹਿਬ ਗੱਤਕੇ ਦੇ ਮੁਕਾਬਲੇ ਹੋਣੇ ਨੇ। ਇਹਦੇ ਤੋਂ ਬਾਅਦ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਸ਼ਾਮ ਨੂੰ ਦੀਵਾਨ ਸਜਣਗੇ, ਗੁਰਮਤਿ ਸਮਾਗਮ ਹੈ। ਤੇ ਪਰਸੋਂ ਚੌਦਾਂ ਮਈ ਨੂੰ ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਫੇਰ ਜਾਂਦੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਵੀ ਨੌ ਵਜੇ ਤੋਂ ਬਾਰਾਂ ਵਜੇ ਤੱਕ ਦੀਵਾਨ ਸਜਣੇ ਨੇ, ਜਿਨ੍ਹਾਂ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ, ਹਰਿਮੰਦਰ ਸਾਹਿਬ ਤੋਂ ਹਜ਼ੂਰੀ ਰਾਗੀ ਜਥੇ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰੀ ਭਰਨਗੇ। ਸੋ ਇਹਨਾਂ ਸਮਾਗਮਾਂ ਦਾ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਨਾਮ ਜਪ ਕੇ ਅੱਜ ਦੇ ਇਸ ਪ੍ਰਸੰਗ ਦੀ ਸਮਾਪਤੀ ਹੈ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕੀ ਫਤਿਹ।
ਸੋ ਸਰੋਵਰ ਕਰੋ ਦਰਸ਼ਨ ਜੀ। ਜਲ ਮੱਛੀਆਂ। ਲਿਆ ਆ ਜਾ। ਹੈ ਆ ਵਧੀਆ। ਹਾਂ, ਮੈਂ ਲੰਨਾ। ਆ ਜਾ। ਲਓ ਜੀ, ਦਰਸ਼ਨ ਕਰਾਤੇ ਤੁਹਾਨੂੰ।
ਇਸ ਸਥਾਨ ਤੇ ਜੋ ਵੀ ਦਰਸ਼ਨ ਕਰਦਾ, ਉਹਦੀਆਂ ਸਾਰੀਆਂ ਮੁਰਾਦਾਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਜਿਹੜਾ ਸੱਚੇ ਮਨ ਨਾਲ ਇੱਥੇ ਅਰਦਾਸ ਕਰਦਾ। ਕੰਮ ਚੱਲ ਰਿਹਾ ਜੀ ਆਪਣੇ ਤੇ ਲੰਗਰ ਸਾਹਿਬ ਉਰੇ ਆ ਜੀ। ਇਹ ਲੰਗਰ ਹਾਲ ਹੈ ਜੀ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਦਾ। ਇੱਥੇ ਹੁਣ ਟਾਈਲਾਂ ਦਾ ਕੰਮ ਚੱਲ ਰਿਹਾ, ਪੱਥਰ ਲੱਗ ਰਿਹਾ ਉਰੇ। ਲਓ ਜੀ, ਮੈਂ ਤਾਂ ਚਾਹ ਹੀ ਪੀਣੀ ਆ ਉਹਨੂੰ ਮਾੜੀ ਜਿਹੀ, ਬਸ ਚਾਹ ਪੀਣੀ ਆ। ਲਓ ਜੀ, ਬਾਟਾ ਬਾਟੇ ਬਾਟਾ ਦੇ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਕਰੋ ਸੰਗਤ ਜੀ ਫੁਆਰਿਆਂ ਦਾ ਦਰਸ਼ਨ, ਦੇਖੋ ਕਿੰਨੇ ਸੋਹਣੇ ਫੁਆਰੇ ਚੱਲ ਰਹੇ ਨੇ। ਫੁਆਰਿਆਂ ਕੋਲ ਆ ਕੇ ਫਿਰ ਮੀਂਹ ਦੀ ਫੀਲਿੰਗ ਆਉਂਦੀ ਹੈ। ਲਓ ਜੀ, ਹੁਣ ਆਪਾਂ ਚੱਲੀਏ ਆਪਣੀ ਗੱਡੀ ਕੋਲ। ਸੰਗਤ ਸਵੇਰੇ ਇਹ ਦੇਖ ਲਓ ਦੋ ਵਜੇ ਤੋਂ ਆਉਣਾ ਸਟਾਰਟ ਹੋ ਜਾਂਦੀ ਆ ਸੰਗਤ। ਲਓ ਜੀ ਸੰਗਤੋਂ, ਦਰਸ਼ਨ ਹੋ ਗਏ ਨੇ ਬਾਬਾ ਜੀ ਦੇ, ਅਸੀਂ ਚੱਲੇ ਹਾਂ ਹੁਣ ਆਪਣੇ ਪਿੰਡ ਨੂੰ। ਤੇ ਜਿਹਨੇ ਜਿਹਨੇ ਵੀ ਦਰਸ਼ਨ ਕਰ ਲਏ ਹੋਣ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਉਹ ਬਾਈ ਦੀ ਜਾਲੀ ਗਿਰ ਗਈ, ਟੋਕਰੀ ਗਿਰ ਗਈ ਵਿਚਾਰੇ ਦੀ।
ਉਹ ਗਿਰ ਉਹ ਟੋਕਰੀ ਗਿਰ ਗਈ ਉਹਦੀ।
ਆ ਦੇਖੋ, ਇਹਨੂੰ ਕਹਿਣਾ ਤੇਰੀ ਟੋਕਰੀ ਗਿਰ, ਉਹ ਤੇਰੀ ਟੋਕਰੀ ਗਿਰ ਗਈ ਪਿੱਛੇ। ਧਿਆਨ ਨਹੀਂ ਦੇ ਰਿਹਾ ਵਿਚਾਰਾ ਵੀ ਮੇਰੀ ਟੋਕਰੀ ਵੀ ਗਿਰ ਗਈ ਪਿੱਛੇ। ਲੈ ਭਾਈ, ਹੁਣ ਤਾਂ ਅਸੀਂ ਪਹੁੰਚ ਗਏ ਹਾਂ, ਹੁਣ ਰੋਕ ਲਈ ਉਹਨੇ, ਮੋੜ ਕੇ ਲੈ ਗਿਆ।
ਤੁਹਾਨੂੰ ਪੁੱਛ ਕੇ ਆਉਣਾ ਵੀ ਅਸੀਂ ਤੇਰਾ।